ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਨੂੰ ਸੌ ਦਿਨ ਪੂਰੇ ਹੋਣ ਜਾ ਰਹੇ ਨੇ ਤੇ ਦੂਜੇ ਪਾਸੇ ਹੁਣ ਕਿਸਾਨ ਜਥੇਬੰਦੀਆਂ ਨੇ ਅਗਲਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਤਹਿਤ ਹੋਰ ਕਿਸਾਨ ਜਥੇਬੰਦੀਆਂ ਹੁਣ ਭੁੱਖ ਹੜਤਾਲ ਦੇ ਉੱਤੇ ਬੈਠਣ ਦੇ ਲਈ ਐਲਾਨ ਕਰ ਚੁੱਕੀਆਂ ਨੇ। ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜ ਮਾਰਚ ਨੂੰ ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਨੂੰ ਸੌ ਦਿਨ ਪੂਰਾ ਹੋਣ ਵਾਲਾ ਹੈ ਤੇ ਜਿਸ ਦੇ ਤਹਿਤ ਹੁਣ ਕਿਸਾਨ ਜਥੇਬੰਦੀਆਂ ਮਿਲ ਕੇ ਸੌ ਕਿਸਾਨ ਮਿਲ ਕੇ ਜਿਹੜਾ ਕਿ ਭੁੱਖ ਹੜਤਾਲ ਕਰਨਗੇ ਤੇ ਇੱਕ ਪੂਰਾ ਦਿਨ ਜਿਹੜਾ ਕਿ ਭੁੱਖ ਹੜਤਾਲ ਤੇ ਬੈਠਣਗੇ। ਤੇ ਦੂਜੇ ਪਾਸੇ ਸਰਕਾਰਾਂ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਦੱਸ ਦਈਏ ਕਿ ਕੇਂਦਰ ਸਰਕਾਰ ਨਾਲ ਬੇਸ਼ੱਕ ਮੀਟਿੰਗਾਂ ਹੋ ਚੁੱਕੀਆਂ ਨੇ, ਪਰੰਤੂ ਇਹ ਮੀਟਿੰਗਾਂ ਜਿਹੜੀਆਂ ਕਿ ਹਮੇਸ਼ਾ ਦੀ ਤਰ੍ਹਾਂ ਬੇਸਿੱਟਾ ਨਿਕਲ ਕੇ ਬਾਹਰ ਆਈਆਂ ਤੇ ਜਿਸ ਦੇ ਤਹਿਤ ਪੰਜ ਮਾਰਚ ਨੂੰ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਤਹਿਤ ਕਿਸਾਨਾਂ ਦਾ ਕਹਿਣਾ ਹੈ ਕਿ ਸੌ ਕਿਸਾਨ ਮਿਲ ਕੇ ਹੁਣ ਭੁੱਖ ਹੜਤਾਲ ਦੇ ਉੱਤੇ ਬੈਠਣਗੇ। ਇੱਕ ਪੂਰਾ ਦਿਨ ਆ ਜਿਹੜਾ ਕਿ ਭੁੱਖ ਹੜਤਾਲ ਦੇ ਉੱਤੇ ਬੈਠ ਕੇ ਸਰਕਾਰਾਂ ਨੂੰ ਲਲਕਾਰਿਆ ਜਾਵੇਗਾ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ।
ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ, ਜਿਹੜੇ ਛੋਟੇ ਜਿਹੇ ਨੋਟਿਸ ਤੇ ਤੁਸੀਂ ਆਏ ਹੋ, ਕਿਸਾਨਾਂ ਦੀ ਮੰਗਾਂ ਨੂੰ, ਕਿਸਾਨਾਂ ਦੀ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਤੇ ਉਸ ਗੂੰਗੀ ਬਹਿਰੀ ਸਰਕਾਰ ਤੱਕ ਵੀ ਸਾਡੀ ਆਵਾਜ਼ ਨੂੰ ਪਹੁੰਚਾਉਣ ਲਈ ਤੁਹਾਡਾ ਧੰਨਵਾਦ। ਅੱਜ ਭਾਰਤੀ ਕਿਸਾਨ ਏਕਤਾ ਬੀਕੇ ਵੱਲੋਂ ਪ੍ਰੈਸ ਕਾਨਫਰੰਸ ਜੋ ਰੱਖੀ ਗਈ ਹੈ, ਉਸ ਦਾ ਏਜੰਡਾ ਹੈ ਆਉਣ ਵਾਲੀ ਪੰਜ ਮਾਰਚ ਨੂੰ ਜਿਹੜਾ ਇਹ ਇਤਿਹਾਸਿਕ ਕਿਸਾਨ ਅੰਦੋਲਨ ਜੋ ਅੱਜ ਤਿੰਨ ਸੌ ਪਚਾਸੀ ਦਿਨਾਂ 'ਚ ਪਹੁੰਚਿਆ, ਐਮਐਸਪੀ ਖਰੀਦ ਗਰੰਟੀ ਕਾਨੂੰਨ ਸਮੇਤ ਸਾਰੀਆਂ ਮੰਗਾਂ ਨੂੰ ਲੈ ਕੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਤਿੰਨ ਸੌ ਛਿਆਸੀ ਦਿਨਾਂ 'ਚ ਪਹੁੰਚਿਆ, ਜਿਸ ਦੇ ਵਿੱਚ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ 'ਤੇ ਬੈਠੇ ਹੋਏ ਨੇ। ਉਹਨਾਂ ਦੇ ਅੱਜ ਮਰਨ ਵਰਤ ਦਾ ਅਠਾਨਵੇਂ ਦਿਨ ਹੈ ਤੇ ਪੰਜ ਮਾਰਚ ਨੂੰ ਉਹਨਾਂ ਦੇ ਮਰਨ ਵਰਤ ਦੇ ਸੌ ਦਿਨ ਪੂਰੇ ਹੋਣ ਜਾ ਰਹੇ ਨੇ। ਕੱਲ੍ਹ ਰਾਤ ਨੂੰ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦੀ ਜ਼ੂਮ ਮੀਟਿੰਗ ਹੋਈ, ਜਿਸ ਦੇ ਵਿੱਚ ਦੇਸ਼ ਦੇ ਹਰ ਇੱਕ ਰਾਜਾਂ ਤੋਂ ਕਿਸਾਨਾਂ ਨੇ ਜਿਹੜੀ ਇਸ ਜ਼ੂਮ ਮੀਟਿੰਗ ਦਾ ਹਿੱਸਾ ਬਣੇ ਤੇ ਇਸ ਜ਼ੂਮ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਹੈ, ਆਉਣ ਵਾਲੀ ਪੰਜ ਤਰੀਕ ਨੂੰ, ਬੁੱਧਵਾਰ ਨੂੰ, ਪਰਸੋਂ ਇੱਕ ਪੂਰੇ ਦੇਸ਼ ਭਰ ਦੇ ਜ਼ਿਲ੍ਹਾ ਮੁਖਿਆਲਿਆਂ ਦੇ ਵਿੱਚ ਸੌ ਸੌ ਜਿਹੜੇ ਕਿਸਾਨ ਨੇ ਉਹ ਚੌਵੀ ਜੋ ਇੱਕ ਦਿਨ ਲਈ ਸੰਕੇਤਿਕ ਭੁੱਖ ਹੜਤਾਲ ਤੇ ਬੈਠਣਗੇ। ਦੂਸਰੇ ਰਾਜਾਂ ਦੇ ਵਿੱਚ, ਦੂਸਰੀ ਜਗ੍ਹਾ ਦੇ ਵਿੱਚ ਜੋ ਸਮਾਂ ਰੱਖਿਆ ਗਿਆ ਉਹ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਹੈ। ਲੇਕਿਨ ਭਾਰਤੀ ਕਿਸਾਨ ਏਕਤਾ ਦੀ ਟੀਮ ਨੇ, ਸਾਡੇ ਕਿਸਾਨਾਂ ਨੇ ਜਿਹੜਾ ਫੈਸਲਾ ਲਿਆ, ਬੁੱਧਵਾਰ ਨੂੰ, ਪਰਸੋਂ ਪੰਜ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅਸੀਂ ਸੌ ਕਿਸਾਨ ਜ਼ਿਲ੍ਹਾ ਮੁਖਿਆਲਿਆ ਲਘੂ ਸਚਿਵਾਲਿਆ ਡੀਸੀ ਆਫਿਸ ਸਰਸਾ ਦੇ ਵਿੱਚ ਭੁੱਖ ਹੜਤਾਲ ਤੇ ਬੈਠਣਗੇ, ਜਿਹੜੇ ਅਗਲੇ ਦਿਨ ਛੇ ਤਰੀਕ ਨੂੰ ਗਿਆਰਾਂ ਵਜੇ ਤੱਕ ਬੈਠੇ ਰਹਿਣਗੇ। ਚੌਵੀ ਘੰਟਿਆਂ ਵਾਸਤੇ ਜਗਜੀਤ ਸਿੰਘ ਡੱਲੇਵਾਲ ਜੀ ਦੇ ਅਮਰਨ ਅਨਸ਼ਨ ਨੂੰ, ਮਰਨ ਵਰਤ ਨੂੰ ਸਪੋਰਟ ਦੇਣ ਵਾਸਤੇ ਇਤਿਹਾਸਿਕ ਕਿਸਾਨ ਅੰਦੋਲਨ ਦੋ ਨੂੰ ਤਾਕਤ ਦੇਣ ਵਾਸਤੇ, ਇਸ ਗੂੰਗੀ ਬਹਿਰੀ ਸਰਕਾਰ ਤੱਕ ਆਵਾਜ਼ ਪਹੁੰਚਾਉਣ ਵਾਸਤੇ ਸਿਰਸਾ ਜ਼ਿਲ੍ਹੇ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਸੌ ਕਿਸਾਨ ਚੌਵੀ ਘੰਟਿਆਂ ਲਈ ਭੁੱਖ ਹੜਤਾਲ ਤੇ ਬੈਠਣਗੇ। ਇਹ ਵੀ ਇੱਕ ਮੇਰਾ ਖਿਆਲ ਇਤਿਹਾਸਿਕ ਫੈਸਲਾ ਹੋਊਗਾ ਜਿਹੜਾ ਅੱਜ ਤੱਕ ਸਿਰਸਾ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਚੌਵੀ ਘੰਟਿਆਂ ਵਾਸਤੇ ਅਗਰ ਕੋਈ ਕਿਸਾਨ ਬੈਠੇ ਹੋਣ। ਇਸ ਕਰਕੇ ਤੁਹਾਡੇ ਚੈਨਲ ਦੇ ਰਾਹੀਂ ਸਿਰਸਾ ਦੇ ਕਿਸਾਨਾਂ ਨੂੰ ਅਪੀਲ ਆ, ਬਹੁਤ ਸਾਰੇ ਕਿਸਾਨਾਂ ਦੇ ਨਾਮ ਆ ਚੁੱਕੇ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਨੂੰ ਵੀ ਕਵਰ ਕੀਤਾ ਜਾਵੇ, ਕਿਉਂਕਿ ਕਿਸਾਨਾਂ ਦੇ ਨਾਮ ਤੇ ਸੌ ਤੋਂ ਉੱਪਰ ਸਾਡੇ ਕੋਲ ਪਹੁੰਚ ਚੁੱਕੇ ਆ, ਲੇਕਿਨ ਉਸ ਨੂੰ ਕਰਕੇ ਜਿਹੜੇ ਜਿਹੜੇ ਸਾਥੀ ਹੋਰ ਕਿਸਾਨ ਸਾਥੀ ਬੈਠਣਾ ਚਾਹੁੰਦੇ ਨੇ, ਉਹ ਸਾਡੇ ਕੋਲ ਅੱਜ ਸ਼ਾਮ ਤੱਕ ਆਪਣਾ ਨਾਮ ਦੇ ਦੇਣ। ਤੇ ਨਾਲ ਇੱਕ ਹੋਰ ਅਪੀਲ ਹੈ, ਜਿਹੜੇ ਵੀ ਕਿਸਾਨਾਂ ਨੇ ਆਉਣਾ ਹੈ, ਪੰਜ ਤਰੀਕ ਨੂੰ ਬੁੱਧਵਾਰ ਨੂੰ ਸਵੇਰੇ ਸਾਢੇ ਦਸ ਵਜੇ ਤੱਕ ਡੀਸੀ ਆਫਿਸ ਸਿਰਸਾ ਵਿੱਚ ਪਹੁੰਚ ਜਾਣ ਤੇ ਆਪਣੇ ਨਾਲ ਆਪਣਾ ਬਿਸਤਰ ਲੈ ਕੇ ਆਉਣ, ਕਿਉਂਕਿ ਰਾਤ ਨੂੰ ਰੁਕਣਾ, ਰਾਤ ਨੂੰ ਅਸੀਂ ਟੈਂਟ ਲਗਾ ਕੇ ਸੌ ਦੇ ਸੌ ਜਿਹੜੇ ਇੱਕ ਵਧੀਆ ਤਰੀਕੇ ਨਾਲ, ਜਿਵੇਂ ਅਸੀਂ ਖਨੌਰੀ ਮੋਰਚੇ ਤੇ ਇੱਕ ਸੌ ਗਿਆਰਾਂ ਜਣੇ ਬੈਠੇ ਸੀ, ਉਵੇਂ ਇੱਥੇ ਸਰਸੇ ਦੇ ਵਿੱਚ ਸੌ ਜਣੇ ਨੇ ਬੈਠਣਾ, ਕਿਉਂਕਿ ਸੌ ਤਾਂ ਬੈਠਣੇ ਵੀ ਅਸੀਂ ਸੌ ਦਿਨ ਪੂਰੇ ਤਾਂ ਨਹੀਂ ਕਰ ਸਕੇ, ਲੇਕਿਨ ਡੱਲੇਵਾਲ ਜੀ ਨੂੰ ਸਪੋਰਟ ਦੇਣ ਵਾਸਤੇ ਇੱਕ ਇੱਕ ਬੰਦਾ ਸੌ ਦਿਨ ਤੱਕ ਬੈਠਦਾ ਤੇ ਉਹ ਸੀ ਅਸੀਂ ਇਕੱਠੇ ਸੌ ਬੰਦੇ ਬਿਠਾ ਰਹੇ ਹਾਂ।